ਸਾਰੇ ਵੀਰਾਂ ਨੂੰ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਬੱਤ ਦਾ ਭਲਾ ਗਰੁੱਪ ਜੋ ਕਿ ਸਾਊਦੀ ਅਰਬ ਵਿੱਚ ਚੱਲਦਾ ਵਾ। ਤੇ ਤੁਹਾਨੂੰ ਪਤਾ ਕਿ ਸਾਡੇ ਨਗਰ ਵਿੱਚ ਬਹੁਤ ਜ਼ਿਆਦਾ ਦੁਖਦਾਈ ਘਟਨਾ ਹੋਈ ਸੀ ਤੇ ਆਪਾਂ ਉਹ ਵੀਰਾਂ ਨੂੰ ਬੇਨਤੀ ਕੀਤੀ ਸੀ, ਪਰਦੇਸੀ ਵੀਰ ਨੂੰ, ਤੇ ਉਹਨੇ ਆਪਣੇ ਕਲੱਬ ਵਾਲਿਆਂ ਨੂੰ ਤੇ ਸਾਰਿਆਂ ਨਾਲ ਬੇਨਤੀ ਕੀਤੀ, ਕਿਉਂਕਿ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ ਜੋ ਕਿ ਸਾਡਾ ਬੱਚਾ ਵਾ, ਉਹ ਇਸ ਟਾਈਮ ਵਿਦੇਸ਼ ਦੇ ਵਿੱਚ ਆ ਤੇ ਉਹਦੀ ਲਾਸ਼ ਲਿਆਉਣ ਲਈ ਸਾਨੂੰ ਹਰ ਕਿਸੇ ਵੀਰ ਦੀ ਜਿਹੜੀ ਆ ਸਹਾਇਤਾ ਲੈਣੀ ਪੈ ਰਹੀ ਆ। ਇਸ ਕਰਕੇ ਸਾਰੇ ਹੀ ਸਾਊਦੀ ਵਾਲੇ ਵੀਰਾਂ ਦਾ ਗਰੁੱਪ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਸਾਡੇ ਛੋਟੀ ਜਿਹੀ ਬੇਨਤੀ ਤੇ ਪਰਿਵਾਰ ਦੀ ਪੈਂਤੀ ਹਜ਼ਾਰ ਦੇ ਨਾਲ ਮਦਦ ਕੀਤੀ। ਅਸੀਂ ਉਹ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਖੜਿਆ ਜਾਵੇ। ਕਿਸੇ ਦਾ ਪੁੱਤ ਜਿਹੜਾ ਵਿਦੇਸ਼ਾਂ ਦੇ ਵਿੱਚ ਆ, ਉਹ ਜਿਹੜਾ ਵਾ ਇੰਡੀਆ ਆ ਸਕੇ ਤੇ ਜਿਹੜਾ ਉਹਨਾਂ ਦੀ ਦਾਦੀ ਆ, ਉਹਨਾਂ ਦੀ ਮਾਤਾ ਵਾ, ਬੱਚੇ ਦਾ ਮੂੰਹ ਵੇਖ ਲੈਣ ਤੇ ਫਿਰ ਉਹਨੂੰ ਘਰੋਂ ਜਿਹੜਾ ਵਾ ਵਿਦਾ ਕਰਨ, ਕਿਉਂਕਿ ਬੱਚਾ ਦੂਰ ਆ। ਇਸ ਕਰਕੇ ਖਰਚਾ ਪਰਿਵਾਰ ਕੋ ਅੰਬੈਸੀ ਨੇ ਕਾਫੀ ਜ਼ਿਆਦਾ ਮੰਗਿਆ ਵਾ ਤੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਰਿਵਾਰ ਵੱਲੋਂ। ਅਸੀਂ ਸਾਰੇ ਵੀਰਾਂ ਦਾ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਪਿੰਡ ਸਰਬਕੋਟ ਵੱਲੋਂ ਕਰਦੇ ਹਾਂ ਜੀ। ਤੇ ਪੈਂਤੀ ਹਜ਼ਾਰ ਦੀ ਸਹਾਇਤਾ ਜਿਹੜੀ ਉਹਨਾਂ ਦੀ ਦਾਦੀ ਜੀ ਨੂੰ ਅਸੀਂ ਦੇ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।